ਦੁੱਖ ਵਾਲੀ ਗੱਲ ਆ, ਮਹੱਲਾ ਪਲਾਹੀ ਗੇਟ ਦੇ ਵਿੱਚੋਂ ਦੋ ਗੱਡੀਆਂ ਚੱਕ ਹੋ ਗਈਆਂ। ਇੱਕ ਗੱਡੀ ਅੱਗੇ ਇੱਕ ਦਿਨ ਚੱਕ ਹੋਈ ਆ, ਇੱਕ ਅੱਜ ਚੱਕ ਹੋਈ ਆ। ਦੋ ਮੋਟਰਸਾਈਕਲ ਚੱਕ ਹੋ ਗਏ ਆ। ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਕਿ ਸਾਡੇ ਮਹੱਲੇ ਦੇ ਵਿੱਚ ਜਿਹੜੀ ਗਸ਼ਤ ਜ਼ਿਆਦਾ ਤੋਂ ਜ਼ਿਆਦਾ ਵਧਾਈ ਜਾਵੇ ਤਾਂ ਕਿ ਲੋਕਾਂ ਆਪਣੇ ਆਪ ਨੂੰ ਸੇਫ ਮਹਿਸੂਸ ਕਰਨ। ਬਹੁਤ ਮੰਦਭਾਗੀ ਘਟਨਾ ਆ ਜਿਹੜੀਆਂ ਇਹ ਗੱਡੀਆਂ ਚੱਕ ਹੋਣ ਲੱਗ ਪਈਆਂ। ਅਸੀਂ ਪ੍ਰਸ਼ਾਸਨ ਨੂੰ ਬਾਰ-ਬਾਰ ਬੇਨਤੀ ਕਰਦੇ ਹਾਂ ਕਿ ਇੱਥੇ ਵੱਧ ਤੋਂ ਵੱਧ ਗਸ਼ਤ ਲਾਈ ਜਾਵੇ।
ਫਗਵਾੜਾ ਸ਼ਹਿਰ ਵਿੱਚ ਚੋਰੀਆਂ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਜਿੱਥੇ ਇੱਕ ਪਾਸੇ ਤਾਂ ਪੁਲਿਸ ਵੱਲੋਂ ਇਲਾਕੇ ਵਿੱਚ ਸੁਰੱਖਿਆ ਦੇ ਸਖਤ ਪ੍ਰਬੰਧਾਂ ਦੇ ਦਾਅਵੇ ਕੀਤੇ ਜਾ ਰਹੇ ਹਨ, ਉੱਥੇ ਹੀ ਬੇਖੌਫ ਚੋਰ ਬਿਨਾਂ ਕਿਸੇ ਡਰ ਤੋਂ ਆਏ ਦਿਨ ਇਲਾਕੇ ਅੰਦਰ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹਨ। ਹੁਣ ਸ਼ਹਿਰ ਵਿੱਚ ਘੁੰਮ ਰਹੇ ਬੇਖੌਫ ਚੋਰਾਂ ਵੱਲੋਂ ਘਰ ਦੇ ਬਾਹਰ ਖੜੀ ਇੱਕ ਕਾਰ ਨੂੰ ਚੋਰੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਤਾਜ਼ੀ ਘਟਨਾ ਫਗਵਾੜਾ ਦੇ ਪਲਾਹੀ ਗੇਟ ਵਾਪਰੀ ਹੈ, ਜਿੱਥੇ ਇੱਕ ਘਰ ਦੇ ਬਾਹਰ ਖੜੀ ਜੈਨ ਗੱਡੀ ਨੂੰ ਚੋਰ ਲੈ ਕੇ ਰਫੂ ਚੱਕਰ ਹੋ ਗਏ, ਜਿਸ ਦੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਚੁੱਕੀ ਹੈ। ਇਸ ਘਟਨਾ ਸੰਬੰਧੀ ਜਾਣਕਾਰੀ ਦਿੰਦਿਆਂ ਕਾਰ ਮਾਲਕ ਬਲਬੀਰ ਕੁਮਾਰ ਨੇ ਦੱਸਿਆ ਕਿ ਉਹਨਾਂ ਆਪਣੀ ਜੈਨ ਗੱਡੀ, ਜਿਸ ਦਾ ਨੰਬਰ PB 10 AT 0010, ਜੋ ਕਿ ਬੀਤੀ ਰਾਤ ਘਰ ਦੇ ਬਾਹਰ ਖੜੀ ਕੀਤੀ ਸੀ। ਜਦੋਂ ਉਹਨਾਂ ਦੇਰ ਰਾਤ ਘਰ ਦੇ ਬਾਹਰ ਦੇਖਿਆ ਤਾਂ ਕਾਰ ਘਰ ਦੇ ਬਾਹਰ ਨਹੀਂ ਸੀ। ਇੱਧਰ ਉੱਧਰ ਭਾਲ ਕਰਨ ਤੋਂ ਉਹਨਾਂ ਨੂੰ ਪਤਾ ਲੱਗਾ ਕਿ ਉਹਨਾਂ ਦੀ ਗੱਡੀ ਚੋਰੀ ਹੋ ਚੁੱਕੀ ਹੈ, ਜਿਸ ਤੋਂ ਬਾਅਦ ਜਦੋਂ ਉਹਨਾਂ ਸੀਸੀਟੀਵੀ ਕੈਮਰੇ ਚੈੱਕ ਕੀਤੇ ਤਾਂ ਉਸ ਵਿੱਚ ਨਜ਼ਰ ਆਇਆ ਬੇਖੌਫ ਚੋਰ ਗੱਡੀ ਨੂੰ ਲੈ ਕੇ ਜਾ ਰਹੇ ਨਜ਼ਰ ਆ ਰਹੇ ਹਨ। ਉਹਨਾਂ ਕਿਹਾ ਕਿ ਇਸ ਸਾਰੀ ਘਟਨਾ ਦੀ ਸੂਚਨਾ ਪੁਲਿਸ ਨੂੰ ਦੇ ਦਿੱਤੀ ਗਈ ਹੈ। ਉਹਨਾਂ ਫਗਵਾੜਾ ਪੁਲਿਸ ਪ੍ਰਸ਼ਾਸਨ ਕੋਲ ਮੰਗ ਕੀਤੀ ਹੈ ਕਿ ਲਗਾਤਾਰ ਹੋ ਰਹੀਆਂ ਚੋਰੀਆਂ ਵੱਲ ਪੁਲਿਸ ਪ੍ਰਸ਼ਾਸਨ ਧਿਆਨ ਦੇਵੇ ਅਤੇ ਕਾਰ ਚੋਰੀ ਕਰਨ ਵਾਲੇ ਵਿਅਕਤੀ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰੇ। ਉਹਨਾਂ ਦੱਸਿਆ ਕਿ ਮੁਹੱਲਾ ਪਲਾਹੀ ਗੇਟ ਵਿੱਚ ਪਹਿਲਾਂ ਵੀ ਕਈ ਚੋਰੀ ਦੀਆਂ ਵਾਰਦਾਤਾਂ ਹੋ ਚੁੱਕੀਆਂ ਹਨ, ਜਿਸ ਕਾਰਨ ਲੋਕਾਂ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਭਾਈ, ਕੀ ਨਾਂ ਜੀ ਆਪਣਾ?
ਬਲਵੀਰ ਕੁਮਾਰ ਜੀ।
ਹਾਂਜੀ ਸਰ, ਕਿੱਥੇ ਦੇ ਰਹਿਣ ਵਾਲੇ ਆਪਾਂ?
ਪਲਾਹੀ ਗੇਟ ਦੇ ਜੀ।
ਹਾਂ, ਕੀ ਮਾਮਲਾ ਕੀ ਹੈ ਸਰ?
ਮੈਂ ਰਾਤੀ 10:30 ਵਜੇ ਆਇਆ ਜੀ। ਮੈਂ ਕਿਹਾ ਚੱਲ ਪਲਾਟ 'ਚ ਕੀ ਲਾਉਣੀ ਆ, ਸਾਹਮਣੇ ਗੱਡੀ ਲਾ ਆਉਂਦੇ ਹਾਂ। ਘਰ ਦੇ ਸਾਹਮਣੇ ਲਾਈ। ਜਦੋਂ ਮੈਂ ਰਾਤੀ 1:30 ਕੁ ਵਜੇ ਦੇਖੀ ਉੱਠ ਕੇ ਤਾਂ ਗੱਡੀ ਹੈ ਨਹੀਂ ਸੀ। ਤਾਂ ਸਾਡੇ ਨਾਲ ਗੁਆਂਢੀ ਇੱਕ ਆਇਆ ਤਾਂ ਉਹ ਗੱਡੀ ਲਾ ਕੇ ਕਹਿੰਦਾ 1 ਵਜੇ ਤੁਹਾਡੀ ਗੱਡੀ ਇੱਥੇ ਖੜ੍ਹੀ ਸੀ। ਕਹਿੰਦਾ ਮੈਂ 1 ਵਜੇ ਗੱਡੀ ਲਾ ਕੇ ਘਰ ਨੂੰ ਚਲਾ ਗਿਆ। ਜਦੋਂ ਮੈਂ 1:30 ਵਜੇ ਦੇਖੀ ਉਹ ਗੱਡੀ ਉੱਠ ਕੇ ਤੇ ਗੱਡੀ ਹੈ ਨਹੀਂ ਸੀ।
ਸਰ, ਗੱਡੀ ਕਿਹੜੀ ਆ, ਮਾਡਲ ਅਤੇ ਮਤਲਬ ਕਿ ਨੰਬਰ ਵਗੈਰਾ ਕੀ ਆ?
ਗੱਡੀ ਦਾ ਨਾਂ, ਗੱਡੀ ਹੈਗੀ ਜੈਨ, ਨੰਬਰ ਹੈਗਾ PB 10 AT 0010।
ਅਤੇ ਮਾਡਲ ਕਿਹੜਾ ਸਰ?
ਨੰਬਰ ਹੈਗਾ 2002।
ਅਤੇ ਸਰ, ਇਸ ਮਾਮਲੇ ਨੂੰ ਲੈ ਕੇ ਪੁਲਿਸ ਕੰਪਲੇਂਟ ਕੀਤੀ?
ਹਾਂਜੀ, ਹੁਣ ਕਰਕੇ ਹਟੇ ਹਾਂ ਜੀ। ਤਾਂ ਉੱਦਾਂ ਰਾਤੀ ਵੀ ਅਸੀਂ ਲੱਭਦੇ ਰਹੇ, ਸਾਰੀ ਰਾਤ ਲੱਭਦੇ ਰਹੇ ਪਰ ਪੁਲਿਸ ਨਹੀਂ ਆਈ।
ਅਤੇ ਪੁਲਿਸ ਆਈ ਹੈ? ਹਾਂਜੀ।
ਹਾਂਜੀ, ਕਿ ਬਾਕੀ ਕਿ ਸਾਡੇ ਅੱਗੇ ਵੀ ਮੁਹੱਲੇ 'ਚ ਚੋਰੀ ਹੋਈ ਸਾਡੇ ਗੁਆਂਢੀ।
ਕੋਈ ਕੈਮਰਿਆਂ ਦੇ ਵਿੱਚ ਕੋਈ ਆਇਆ ਹੋਵੇ?
ਕੈਮਰੇ 'ਚ ਨਹੀਂ ਹੈ ਜੀ, ਕੈਮਰੇ ਚੈੱਕ ਕਰਨੇ ਆ ਜੀ ਹਜੇ।
ਭਾਈ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜਗਜੀਵਨ ਕੁਮਾਰ, ਪਲਾਹੀ ਗੇਟ ਦੇ ਰਹਿਣ ਵਾਲੇ ਹਾਂ ਅਸੀਂ।
ਹਾਂ ਸਰ, ਕੀ ਮਾਮਲਾ ਕੀ ਹੈ ਜਿਹੜਾ ਅੱਜ ਤੁਸੀਂ?
ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਆ, ਅੱਜ ਕੱਲ੍ਹ ਚੋਰਾਂ ਦਾ ਇੰਨਾ ਰੁਝਾਨ ਵੱਧ ਚੁੱਕਾ, ਚੋਰਾਂ ਦੇ ਹੌਸਲੇ ਇੰਨੇ ਵੱਧ ਚੁੱਕੇ ਆ, ਕੋਈ ਮੁਹੱਲਾ ਨਹੀਂ, ਕੋਈ ਦੁਕਾਨ ਨਹੀਂ ਛੱਡੇ। ਇਸੇ ਮਾਮਲੇ 'ਚ ਸਾਡੇ ਪਲਾਹੀ ਗੇਟ ਵਿੱਚ ਤੀਜੀ ਤਿੰਨ ਗੱਡੀਆਂ ਅਤੇ ਦੋ ਜਿਹੜੇ ਆਪਣੇ ਆਟੋ ਰਿਕਸ਼ਾ ਜੇ ਚੱਕ ਹੋ ਗਏ ਆ। ਅੱਜ ਉਸੇ ਮਾਮਲੇ 'ਚ ਸਾਡੇ ਬਲਵੀਰ ਭਾਜੀ ਹੁਣੀ, ਇਹਨਾਂ ਦਾ ਰਾਤੀ ਜਦੋਂ ਇਹ ਕਿਤੇ ਘਰ ਦੇ ਕੰਮ ਸਿਲਸਿਲੇ ਬਾਹਰ ਗਏ ਸੀ ਅਤੇ ਇਹਨਾਂ ਨੇ ਦਸ ਮੈਨੂੰ ਸਵੇਰੇ ਹੁਣ ਫੋਨ ਆਇਆ 10:30 'ਤੇ, ਕਹਿੰਦੇ ਮੈਂ ਗੱਡੀ ਘਰ ਦੇ ਬਾਹਰ ਲਾਈ ਆ। ਰਾਤੀ ਕਹਿੰਦਾ 1 ਵਜੇ ਦਾ ਰਾਤ ਦੇ ਕੁੱਤੇ ਬਹੁਤ ਭੌਂਕਦੇ ਪਏ ਸੀ। ਜੇ ਉੱਠ ਕੇ 1 ਵਜੇ ਬਾਹਰ ਦੇਖਿਆ ਆ ਕੇ ਅਤੇ ਉਸ ਤੋਂ ਬਾਅਦ ਇਹਦੀ ਗੱਡੀ ਬਾਹਰ ਹੈ ਨਹੀਂ ਸੀ।
ਸਰ, ਗੱਡੀ ਕਿਹੜੀ ਹੈ ਅਤੇ ਰੰਗ ਕਿਹੜਾ ਵਾ ਅਤੇ?
ਵਾਈਟ ਕਲਰ ਦੀ ਜੈਨ ਗੱਡੀ ਆ, ਜਿਸ ਤੁਹਾਨੂੰ ਦੱਸਿਆ ਵਾਈਟ ਕਲਰ ਜੈਨ ਗੱਡੀ ਆ ਹੈਗੀ ਆ ਅਤੇ ਜੈਨ ਉਹ ਨੰਬਰ ਤੁਹਾਨੂੰ ਦੱਸ ਚੁੱਕਾ ਪਹਿਲਾਂ।
ਹਾਂਜੀ।
ਅਤੇ ਪਰ ਬਹੁਤ ਮਾੜੀ ਗੱਲ ਹੈ, ਇੱਕ ਘਰ ਦੇ ਇੱਕ ਜਿਹੜਾ ਆਪਣੇ ਘਰ ਦਾ ਕੋਈ ਐਮਰਜੈਂਸੀ ਕਿਤੇ ਕੰਮ ਜਾਣਾ, ਉਹ ਗੱਡੀ ਇਹਨਾਂ ਨੇ ਕੋਈ ਬਾਹਰ ਲਾਉਂਦਾ, ਕੋਈ ਬੰਦਾ ਬਿਮਾਰ ਹੋ ਜਾਂਦਾ, ਪਰ ਬਹੁਤ ਇਹਨਾਂ ਦਾ ਧੱਕਾ ਹੋ ਗਿਆ। ਕਿ ਮੈਂ ਪ੍ਰਸ਼ਾਸਨ ਅੱਗੇ ਮੰਗ ਕਰਦਾ, ਕਿਉਂਕਿ ਅੱਜ ਤੱਕ ਕੋਈ ਮੁਹੱਲਾ ਸੇਫ ਨਹੀਂ ਹੈਗਾ, ਗਲੀ ਸੇਫ ਨਹੀਂ ਹੈਗੀ। ਆਪਾਂ ਮੰਗ ਕਰਦੇ ਕਿ ਆਉਣ ਵਾਲੇ ਜਿਹੜੇ ਵੀ ਹੈਗੇ ਇਹਨਾਂ ਨੂੰ ਇਨਸਾਫ ਦਿੱਤਾ ਤਾਂ ਜੋ ਇਹਨਾਂ ਦੀ ਗੱਡੀ ਦੀ ਭਾਲ ਕੀਤੀ ਜਾਵੇ।
ਸਰ, CCTV ਕੈਮਰੇ 'ਚ ਕੋਈ ਆਇਆ ਹੋਵੇ?
ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਹਾਂ, ਪਰ ਪੁਲਿਸ ਪ੍ਰਸ਼ਾਸਨ ਨੂੰ ਅਸੀਂ ਕੰਟਰੋਲ ਰੂਮ 'ਚ ਫੋਨ ਕਰ ਚੁੱਕਾ ਹਾਂ, ਕੁਛ ਕੁਛ ਮਿੰਟਾਂ ਵਿੱਚ ਪੁਲਿਸ ਵੀ ਕਹਿੰਦੇ ਇੱਥੇ ਪਹੁੰਚ ਜਾਊਗੀ ਜੀ।
ਸਰ, ਜਿੱਦਾਂ ਹੁਣ ਸ਼ਹਿਰ ਮਤਲਬ ਕਿ ਇੱਥੋਂ ਪਲਾਹੀ ਗੇਟ ਤੋਂ ਤਿੰਨ ਚਾਰ ਗੱਡੀਆਂ ਚੱਕ ਹੋ ਚੁੱਕੀਆਂ ਵਾ, ਅਤੇ ਪ੍ਰਸ਼ਾਸਨ ਕੋਲ ਕੀ ਆਪਾਂ ਮੰਗ ਰੱਖਦੇ ਹਾਂ ਸਰ?
ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ ਵੀ ਘੱਟੋ ਘੱਟ ਅਸੀਂ ਹੁਣ ਚੋਣਾਂ ਦੌਰ ਆ, ਇੱਥੇ ਕਹਿੰਦੇ ਬਕਾਇਦਾ ਪੁਲਿਸ ਵੀ, ਪਰ ਲੱਗਦਾ ਨਹੀਂ ਕਿਉਂਕਿ ਜਿੱਦਾਂ ਚੋਰ ਚੋਰੀਆਂ ਕਰ ਰਹੇ ਆ। ਬਟ ਅਸੀਂ ਹੁਣ ਆਪਣੇ ਲੈਵਲ 'ਤੇ ਪਲਾਹੀ ਗੇਟ ਅਸੀਂ ਆਪਣੇ ਯੂਥ ਮੀਟਿੰਗ ਕਰਾਂਗੇ। ਅਸੀਂ ਰਾਤ ਨੂੰ ਠੀਕਰੀ ਪਹਿਰਾ ਲਗਾਉਣ ਦੀ ਕੋਸ਼ਿਸ਼ ਅਸੀਂ ਅੱਜ ਡਿਸਕਸ ਕਰਾਂਗੇ। ਅਸੀਂ ਪਲਾਹੀ ਗੇਟ ਠੀਕਰੀ ਪਹਿਰਾ ਲਾਉਣ ਦੀ ਲਗਾਵਾਂਗੇ ਤਾਂ ਕੋਈ ਆਪਣੇ ਚੋਰਾਂ ਜੋ ਹੈਗੇ ਆ। ਕੱਲ੍ਹ ਪ੍ਰਸ਼ਾਸਨ ਨੂੰ ਅਸੀਂ ਇਹੀ ਬੇਨਤੀ ਕਰਦੇ ਅਸੀਂ ਠੀਕਰੀ ਪਹਿਰਾ ਮੁਹੱਲਿਆਂ 'ਚ ਜਾਂ ਪਿੰਡਾਂ 'ਚ ਲਾਉਣਾ ਸ਼ੁਰੂ ਕਰ ਤਾਂ ਜੋ ਚੋਰਾਂ ਨੂੰ ਲਗਾਮ ਲਗਾਈ ਜਾ ਸਕੇ।
ਸਰ, ਇਸ ਤੋਂ ਪਹਿਲਾਂ ਕੋਈ ਮਤਲਬ ਕਿ ਚੌਂਕੀਦਾਰ ਵਗੈਰਾ ਰੱਖਿਆ ਹੋਵੇ ਜਾਂ ਇੱਥੇ ਕੋਈ?
ਨਹੀਂ, ਸਾਡੇ ਸਰ ਚੌਂਕੀਦਾਰ ਇੱਕ ਆਉਂਦਾ, ਉਹ ਗੇੜਾ ਕੱਢ ਗਿਆ, ਪਰ ਕਿਸੇ ਜੇ ਕੋਈ ਹਥਿਆਰ ਹੋਊ ਡਰੀ ਜਾਂਦਾ ਸਰ, ਭਾਵੇਂ ਚੌਂਕੀਦਾਰ ਹੋਵੇ ਜਾਂ ਮਰਜ਼ੀ ਹੋਵੇ, ਉਹ ਇਕੱਲਾ ਹੋਣਾ, ਉਹ ਜੇ ਮੂਹਰੇ 10 ਹੋਵੇ ਪਲੈਨਿੰਗ ਨਾਲ ਸਰ, ਹਰੇਕ ਕੋਈ ਪਲੈਨਿੰਗ ਨਹੀਂ ਆਉਂਦਾ ਉੱਥੇ ਕੋਈ।